ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਕਿਸ ਗ੍ਰਹਿ 'ਤੇ ਪਾਣੀ ਦੀ ਮੌਜੂਦਗੀ ਪਾਈ ਗਈ ਹੈ? ਬੁੱਧ ਗ੍ਰਹਿ, ਸ਼ੁੱਕਰ ਗ੍ਰਹਿ ਜਾਂ ਮੰਗਲ ਗ੍ਰਹਿ? ਸਹੀ ਉੱਤਰ ਮੰਗਲ ਗ੍ਰਹਿ। ਦੂਜਾ ਪ੍ਰਸ਼ਨ, ਕੀ ਖਾਣ ਨਾਲ ਦਿਮਾਗ ਹਮੇਸ਼ਾ ਸਿਹਤਮੰਦ ਰਹਿੰਦਾ ਹੈ? ਕੇਸਰ, ਬਦਾਮ ਜਾਂ ਨਾਰੀਅਲ? ਸਹੀ ਉੱਤਰ ਬਦਾਮ। ਤੀਜਾ ਪ੍ਰਸ਼ਨ, ਸਵੇਰੇ ਖਾਲੀ ਪੇਟ ਤੁਲਸੀ ਦੇ ਪੱਤੇ ਖਾਣ ਦਾ ਕੀ ਫਾਇਦਾ ਹੁੰਦਾ ਹੈ? ਤਣਾਅ ਘੱਟ ਜਾਂਦੀ, ਜ਼ੁਕਾਮ ਵਿੱਚ ਸੁਧਾਰ ਜਾਂ ਕਬਜ਼ ਵਿੱਚ ਸੁਧਾਰ? ਸਹੀ ਉੱਤਰ ਤਣਾਅ ਘੱਟ ਜਾਂਦੀ। ਚੌਥਾ ਪ੍ਰਸ਼ਨ, ਕਿਸ ਜੀਵ ਦਾ ਦਿਲ 1 ਮਿੰਟ ਵਿੱਚ 1000 ਵਾਰ ਧੜਕਦਾ ਹੈ? ਡੱਡੂ ਦਾ, ਸੱਪ ਦਾ ਜਾਂ ਕਿਰਲੀ ਦਾ? ਸਹੀ ਉੱਤਰ ਕਿਰਲੀ ਦਾ। ਪੰਜਵਾਂ ਪ੍ਰਸ਼ਨ, ਕਿਸ ਦੇਸ਼ ਵਿੱਚ ਗੰਦੀ ਕਾਰ ਚਲਾਉਣ 'ਤੇ ਜੁਰਮਾਨਾ ਭਰਨਾ ਪੈਂਦਾ ਹੈ? ਦੁਬਈ, ਚੀਨ ਜਾਂ ਅਮਰੀਕਾ? ਸਹੀ ਉੱਤਰ ਦੁਬਈ। ਛੇਵਾਂ ਪ੍ਰਸ਼ਨ, ਕਿਸ ਖੇਡ ਨੂੰ ਰਾਣੀ ਦਾ ਖੇਡ ਕਿਹਾ ਜਾਂਦਾ ਹੈ? ਸ਼ਤਰੰਜ, ਕ੍ਰਿਕਟ ਜਾਂ ਫੁੱਟਬਾਲ? ਸਹੀ ਉੱਤਰ ਸ਼ਤਰੰਜ। ਸੱਤਵਾਂ ਪ੍ਰਸ਼ਨ, ਕਿਹੜੀ ਗੈਸ ਫਰਿੱਜ ਦੇ ਪਾਣੀ ਨੂੰ ਠੰਡਾ ਕਰਦੀ ਹੈ? ਆਕਸੀਜਨ, ਅਮੋਨੀਆ ਜਾਂ ਨਾਈਟ੍ਰੋਜਨ? ਸਹੀ ਉੱਤਰ ਅਮੋਨੀਆ। ਅੱਠਵਾਂ ਪ੍ਰਸ਼ਨ, ਗੌਤਮ ਬੁੱਧ ਦਾ ਜਨਮ ਕਿੱਥੇ ਹੋਇਆ ਸੀ? ਸਾਰਨਾਥ, ਬੋਧ ਗਿਆ ਜਾਂ ਲੁੰਬੀਨੀ?
ਸਹੀ ਉੱਤਰ ਲੁੰਬੀਨੀ। ਨੌਵਾਂ ਪ੍ਰਸ਼ਨ, ਇੱਕ ਬਿੱਲੀ ਕਿੰਨੇ ਘੰਟੇ ਸੌਂ ਸਕਦੀ ਹੈ? 8 ਘੰਟੇ, 18 ਘੰਟੇ ਜਾਂ 25 ਘੰਟੇ? ਸਹੀ ਉੱਤਰ 18 ਘੰਟੇ। ਦਸਵਾਂ ਪ੍ਰਸ਼ਨ, ਊਠ ਕਿਸ ਦੇਸ਼ ਦਾ ਰਾਸ਼ਟਰੀ ਜਾਨਵਰ ਹੈ? ਸਾਊਦੀ ਅਰਬ, ਸਿੰਗਾਪੁਰ ਜਾਂ ਮਿਆਂਮਾਰ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।